ਖਾਊਗਾ ਕੋਈ ਇਹਨੂੰ ਇੰਨਾ ਇੰਨੀ ਸਖਤ ਖਾਣੇ ਕਿੱਦਾਂ?
ਖਾਊਗਾ ਕੌਣ? ਇੰਨੀ ਸਖਤ ਆ, ਕਾਲੇ ਆ, ਦੇਖੋ ਤਾਂ ਕਿੰਨੇ ਕਾਲੇ ਆ।
ਕੁਆਂਟਲ ਕੁਆਂਟਲ ਸੱਟ ਦਿੱਤੀ ਉਹਨੂੰ ਬਈ ਬਸ।
ਆਹ ਦੇਖੋ ਵਿੱਚੋਂ ਕਾਲਾ।
ਉਹਨਾਂ ਨੂੰ ਚੱਕੇ ਹੋਏ ਨੇ।
ਉਹ ਰਹਿਣ ਦੇ ਕੰਮ। ਠੀਕ ਆ, ਤੇ ਜਦੋਂ ਹੁਣ ਦੂਜੇ ਤੀਜੇ ਦਿਨ ਆਪਾਂ ਖੋਲ ਕੇ ਦੁਬਾਰਾ ਇਹ ਚੋਂ ਬਣਾਉਣਾ ਤਾਂ ਇਹ ਪੂਰੀ ਸਿੱਲ ਚੜੀ ਹੁੰਦੀ ਆ,
ਇਹ ਕਾਲਾ ਪੈ ਜਾਣਾ, ਕਾਲਾ ਪੈ ਜਾਣਾ। ਬਣਾਉਂਦਿਆਂ ਬਣਾਉਂਦਿਆਂ ਤੇ ਹੀ ਕਾਲਾ ਪੈਂਦਾ।
ਗਿੱਲਾ ਹੀ ਹੋ ਜਾਂਦਾ ਆ ਇਹ।
ਇੱਕ ਇੱਕ ਦੋ ਦੋ।
ਆਹ ਦੇਖੋ,
ਆ ਦੇਖੋ ਕੀ ਪਹਿਲਾਂ ਹੀ ਨਿਕਲ ਆਇਆ।
ਆਹ ਇਦਾਂ ਦੇ ਪੱਥਰ ਆ ਵਿੱਚ, ਆਹ ਦੇ
ਆ ਦੇਖੋ ਦਲੀਆ।
ਆਹ ਦੇ ਆਹ ਦੇ ਗੰਦੀ ਕਣਕ ਆ, ਦੇਖੋ ਕਣਕ ਨੂੰ ਉੱਲੀ ਲੱਗੀ ਹੋਈ ਆ, ਕਾਲੀ ਪਈ ਹੋਈ ਆ।
ਆ ਦੇਖੋ ਕਣਕ ਨੂੰ ਉੱਲੀ ਲੱਗੀ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਜੱਚਾ ਤੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਂਗਣਵਾੜੀ ਮੁਲਾਜ਼ਮਾਂ ਨੇ ਕਿਹਾ ਕਿ ਮਾਰਕਫੈੱਡ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਮੁਹੱਈਆ ਕਰਵਾਈ ਜਾ ਰਹੀ ਹੈ, ਉਸ ਵਿੱਚ ਬਹੁਤ ਸਾਰੀਆਂ ਕਮੀਆਂ ਹਨ, ਜਿਸ ਕਾਰਨ ਲਾਭਪਾਤਰੀਆਂ ਵੱਲੋਂ ਇਹ ਖੁਰਾਕ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਿਸ ਦਿਨ ਦੀ ਇਹ ਖੁਰਾਕ ਸ਼ੁਰੂ ਹੋਈ ਹੈ, ਲਗਾਤਾਰ ਇਸ ਵਿੱਚ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਹਨ। ਇਸ ਸੰਬੰਧੀ ਵਾਰ-ਵਾਰ ਵਿਭਾਗ ਅਤੇ ਮੰਤਰੀ ਮੈਡਮ ਨੂੰ ਵੀ ਲਿਖਤੀ ਨੋਟ ਕਰਵਾਇਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਆਗੂਆਂ ਨੇ ਦੱਸਿਆ ਕਿ ਆਂਗਣਵਾੜੀ ਸੈਂਟਰਾਂ ਵਿੱਚ ਆਉਣ ਵਾਲਾ ਨਾਸ਼ਤਾ, ਨਮਕੀਨ, ਦਲੀਆ, ਮਿੱਠਾ ਦਲੀਆ, ਮੁਰਮੁਰੇ, ਪੰਜੀਰੀ ਅਤੇ ਖਿਚੜੀ ਬਹੁਤ ਹੀ ਘਟੀਆ ਕਿਸਮ ਦਾ ਹੁੰਦਾ ਹੈ, ਕਿਉਂਕਿ ਦਲੀਆ ਕੌੜਾ, ਪੰਜੀਰੀ ਕੱਚੀ ਅਤੇ ਕੁਝ ਬਲਾਕਾਂ ਵਿੱਚ ਖਿਚੜੀ ਦੇ ਵਿੱਚ ਸੁੰਡੀਆਂ ਵਰਗੇ ਜੀਅ ਵੀ ਪਾਏ ਗਏ ਹਨ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਸਰਕਾਰ ਦਾ ਤੇ ਮਹਿਕਮੇ ਦਾ ਗਰੀਬ ਬੱਚਿਆਂ ਦੀ ਸਿਹਤ ਪ੍ਰਤੀ ਕੋਈ ਵੀ ਸੰਜੀਦਗੀ ਨਹੀਂ ਹੈ ਅਤੇ ਜੱਚਾ ਤੇ ਬੱਚਾ ਦੀ ਸਿਹਤ ਨਾਲ ਇਹ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦੇ ਸੱਦੇ ਤੇ ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਵਿਖੇ ਸੈਂਕੜੇ ਆਂਗਣਵਾੜੀ ਵਰਕਰਾਂ, ਹੈਲਪਰਾਂ ਨੇ ਬਲਾਕ ਪ੍ਰਧਾਨ ਪੂਨਮ ਰਾਣੀ ਦੀ ਅਗਵਾਈ ਵਿੱਚ ਸੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਧਰਨੇ ਨੂੰ ਸੰਬੋਧਨ ਕਰਦੇ ਹੋਏ ਸਕੱਤਰ ਰਾਜਨਦੀਪ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਨਵੀਂ ਸਿੱਖਿਆ ਨੀਤੀ ਅਨੁਸਾਰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਨਰਸਰੀ ਜਮਾਤਾਂ ਸ਼ੁਰੂ ਕਰਕੇ ਸਕੂਲਾਂ ਵਿੱਚ ਦਾਖਲ ਕਰ ਰਹੀ ਹੈ, ਦੂਜੇ ਪਾਸੇ ਕੇਂਦਰ ਵੱਲੋਂ ਪੋਸ਼ਣ ਟਰੈਕ ਉੱਤੇ ਬੱਚਿਆਂ ਦੀ ਹਾਜ਼ਰੀ ਲਾਈਵ ਮੰਗੀ ਜਾ ਰਹੀ ਹੈ। ਸਰਕਾਰ ਦੀ ਇਸ ਦੋਗਲੀ ਨੀਤੀ ਪ੍ਰਤੀ ਰੋਸ ਜ਼ਾਹਰ ਕਰਦੇ ਹੋਏ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੀਡੀਪੀਓ ਰਾਹੀਂ ਪ੍ਰਮੁੱਖ ਸਕੱਤਰ ਨੂੰ ਮੰਗ ਪੱਤਰ ਭੇਜ ਕੇ ਮੰਗ ਕੀਤੀ ਗਈ ਹੈ ਕਿ ਜਿੰਨੀ ਦੇਰ ਤੱਕ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਆਂਗਣਵਾੜੀ ਕੇਂਦਰਾਂ ਵਿੱਚ ਵਾਪਸ ਨਹੀਂ ਕੀਤੇ ਜਾਂਦੇ, ਉਦੋਂ ਤੱਕ ਫੋਟੋ ਕੈਪਚਰ ਦਾ ਕੰਮ ਨਹੀਂ ਕੀਤਾ ਜਾਵੇਗਾ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਪੋਸ਼ਣ ਟਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਣੇ ਸਨ, ਪਰ ਪੰਜ ਸਾਲ ਬੀਤ ਜਾਣ ਦੇ ਬਾਅਦ ਵੀ ਫੋਨ ਨਹੀਂ ਖਰੀਦੇ ਗਏ। ਜਦੋਂ ਤੱਕ ਸਮਾਰਟਫੋਨ ਜਾਂ ਲੈਪਟਾਪ ਨਹੀਂ ਖਰੀਦ ਕੇ ਦਿੱਤੇ ਜਾਂਦੇ, ਪੋਸ਼ਣ ਟਰੈਕ ਵਿੱਚ ਜੋ ਨਵੀਨ ਕੰਮ ਆ ਰਹੇ ਹਨ, ਉਹ ਰਜਿਸਟਰਡ ਨਹੀਂ ਕੀਤੇ ਜਾਣਗੇ। ਇਹ ਜਥੇਬੰਦੀ ਦੀ ਪਹਿਲੀ ਚੇਤਾਵਨੀ ਹੈ। ਜੇਕਰ ਸਰਕਾਰ ਨੇ ਇਹਨਾਂ ਮੰਗਾਂ ਪ੍ਰਤੀ ਸੰਜੀਦਗੀ ਨਾ ਦਿਖਾਈ ਤਾਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੰਪੂਰਨ ਪੋਸ਼ਣ ਟਰੈਕ ਦਾ ਬਾਈਕਾਟ ਕੀਤਾ ਜਾਵੇਗਾ। ਇਸ ਲਈ ਅੱਜ ਵੱਖ-ਵੱਖ ਬਲਾਕਾਂ ਵਿੱਚ ਸੀਡੀਪੀਓ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜ ਕੇ ਮੰਗ ਕੀਤੀ ਗਈ ਕਿ ਇਹਨਾਂ ਮੰਗਾਂ ਦਾ ਹੱਲ ਛੇਤੀ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਜਥੇਬੰਦੀ ਨੂੰ ਸੰਘਰਸ਼ ਦਾ ਰਾਹ ਫੜਨਾ ਪਵੇਗਾ, ਜਿਸ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗ ਦੀ ਹੋਵੇਗੀ। ਅੱਜ ਦੇ ਧਰਨੇ ਨੂੰ ਆਸ਼ਾ ਦੇਵੀ, ਗੁਰਬਖਸ਼ ਕੌਰ, ਰਾਜ ਰਾਣੀ, ਮੰਜੂ, ਪ੍ਰਵੀਨ, ਕਮਲੇਸ਼, ਕਮਲਾ ਨੇ ਵੀ ਸੰਬੋਧਨ ਕੀਤਾ।
ਮੰਗ ਪੱਤਰ ਮੈਡਮ ਨੂੰ ਸੀਗਾ ਸਾਡੇ ਪੋਸ਼ਣ ਟਰੈਕਰ ਦਾ, ਜਿਹੜਾ ਫੋਨ ਤੇ ਅਸੀਂ ਆਨਲਾਈਨ ਕੰਮ ਕਰਦੇ ਆ, ਉਹਦੇ ਸੰਬੰਧ ਵਿੱਚ ਸੀਗਾ, ਤੇ ਸਾਡੀ ਜਿਹੜੀ ਫੀਡ ਆ ਗੰਦੀ ਫੀਡ ਆਈ ਆ, ਉਹਦੇ ਸੰਬੰਧ ਵਿੱਚ ਸੀਗਾ ਕਿ ਨਾਲੇ ਫੀਡ ਜਿਹੜੀ ਹੈੱਡਕੁਆਟਰਾਂ ਤੇ ਸਿੱਟੀ ਜਾਂਦੀ ਆ ਤੇ ਡੋਰ ਟੂ ਡੋਰ ਸਾਨੂੰ ਫੀਡ ਚਾਹੀਦੀ ਆ ਕਿ ਕੁੜੀਆਂ ਦੇ ਜਿਹੜੇ ਪਿੰਡਾਂ ਨੂੰ ਲੈ ਕੇ ਕੁੜੀਆਂ ਆਪ ਢੋਆ ਢਵਾਈ ਕਰਦੀਆਂ ਆ, ਇਹ ਸਾਡੀ ਦਫ਼ਤਰ ਵੱਲੋਂ ਢੋਆ ਢਵਾਈ ਹੋਣੀ ਚਾਹੀਦੀ ਆ।
ਫੀਡ ਵਿੱਚ ਕੀ ਨੁਕਸ ਹੈ? ਕਿਉਂਕਿ ਬਹੁਤ ਵੱਡਾ ਇਲਜ਼ਾਮ ਹੈ, ਕਿਉਂਕਿ ਬੱਚਿਆਂ ਨੇ ਛੋਟਿਆਂ ਨੇ ਖਾਣਾ ਹੁੰਦਾ ਇਹ।
ਹਾਂਜੀ, ਫੀਡ ਦੇ ਵਿੱਚ ਇਦਾਂ ਕਿ ਜਿਹੜੇ ਲਾਭਪਾਤਰੀ ਆ, ਬਹੁਤ ਹੀ ਛੋਟੇ ਲਾਭਪਾਤਰੀ ਆ ਸਾਡੇ, ਤੇ ਉਹਨਾਂ ਦਾ ਇਦਾਂ ਕਿ ਉਹਨਾਂ ਨੂੰ ਅਸੀਂ ਇਹ ਗੰਦੀ ਫੀਡ ਨਹੀਂ ਖਿਲਾ ਸਕਦੇ। ਇਹ ਫੀਡ ਦੇ ਵਿੱਚ ਜਿਹੜਾ ਮਿੱਠਾ ਦਲੀਆ ਉਹ ਬਿਲਕੁਲ ਹੀ ਗੰਦਾ ਬਣਦਾ ਆ, ਉਹਦਾ ਕੋਈ ਟੇਸਟ ਨਹੀਂ ਹੈਗਾ। ਜਦੋਂ ਖਾਂਦੇ ਆ ਤਾਂ ਕੌੜਾ ਇੰਨਾ ਜ਼ਿਆਦਾ ਕਿ ਬੱਚੇ ਉਲਟੀਆਂ ਕਰਦੇ ਆ। ਤੇ ਜਿਹੜੀ ਖਿਚੜੀ ਆ, ਖਿਚੜੀ ਦੇ ਵਿੱਚ ਹਲਦੀ ਇੰਨੀ ਜ਼ਿਆਦਾ ਤੇ ਉਹਦੇ ਵਿੱਚ ਰੇਤਾ ਆ ਰਿਹਾ ਆ ਤੇ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ। ਤੇ ਜਿਹੜਾ ਮਿੱਠਾ ਦਲੀਆ ਆ, ਨਮਕੀਨ ਦਲੀਆ ਆ, ਨਮਕੀਨ ਦਲੀਏ ਦੇ ਵਿੱਚ ਵੀ ਜਿਹੜੀ ਉਹਦੀ ਨਮਕ ਆ ਕਿਸੇ 'ਚ ਜ਼ਿਆਦਾ ਬਣ ਆਉਂਦਾ ਆ ਪੈਕਟ ਖੋਲ੍ਹੇ ਤੇ ਕਿਸੇ ਦੇ ਵਿੱਚ ਇੱਦਾਂ ਆ ਕਿ ਉਹ 'ਚ ਸਮੈਲ ਆਉਣ ਲੱਗ ਜਾਂਦੀ, ਉਹ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ।
ਤੇ ਤੁਸੀਂ ਦੱਸਿਆ ਵਿਭਾਗ ਨੂੰ ਆਪਣੇ ਨੂੰ ਵੀ ਇਹਦੇ ਵਿੱਚ ਆਹ ਚੀਜ਼ ਆ ਰਹੀਆਂ ਹੈਗੀ ਇੱਦਾਂ?
ਹਾਂਜੀ, ਅਸੀਂ ਬੱਗ ਲੱਖ ਅਲੱਗ-ਅਲੱਗ ਮੀਨਜ਼ ਬਲਾਕਾਂ ਦੇ ਵਿੱਚ ਸਾਰੇ ਮੰਗ ਪੱਤਰ ਦੇ ਰਹੇ ਹਾਂ, ਸੀਡੀਪੀਓ ਮੈਡਮ ਨੂੰ, ਆਪਣੇ ਡੀਪੀਓ ਸਰ ਨੂੰ, ਅਸੀਂ ਐਸਡੀਐਮ ਸਰ ਨੂੰ ਵੀ ਮੰਗ ਪੱਤਰ ਦਿੱਤੇ ਆ ਕਿ ਜਿਹੜੀ ਇਹ ਸਾਡੀ ਫੀਡ ਆ ਇਹ ਵਧੀਆ ਕੁਆਲਿਟੀ ਦੀ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਸਾਡੇ ਲਾਭਪਾਤਰੀ ਉਹਨਾਂ ਦੀ ਸਿਹਤ ਦੇ ਨਾਲ ਅਸੀਂ ਖਿਲਵਾੜ ਨਾ ਕਰ ਸਕੀਏ।
ਕੋਈ ਬਦਲਾਅ ਆਇਆ ਤਾਂ ਤੁਹਾਡੇ ਕੰਪਲੇਂਟ ਕਰਨ ਤੋਂ ਬਾਅਦ?
ਨਹੀਂ, ਅੱਜ ਤੱਕ ਤਾਂ ਹਜੇ ਕੋਈ ਸਾਨੂੰ ਇਹਦਾ ਬਦਲਾਵ ਨਹੀਂ ਆਇਆ ਹੈਗਾ ਤੇ ਨਾ ਹੀ ਸਾਨੂੰ ਕੋਈ ਇਹਨਾਂ ਨੇ ਕਿਹਾ ਆ ਕਿ ਅਸੀਂ ਵਿਸ਼ਵਾਸ ਦਿਲਾਉਂਦੇ ਕਿ ਜਿਹੜੀ ਨੈਕਸਟ ਟਾਈਮ ਫੀਡ ਆਊਗੀ ਵਧੀਆ ਆਊਗੀ।
ਤੇ ਕੱਲ੍ਹ ਨੂੰ ਕੋਈ ਨੁਕਸਾਨ ਕਿਸੇ ਬੱਚੇ ਦਾ ਹੋ ਜਾਂਦਾ ਹੈਗਾ ਤਾਂ ਉਹਦੀ ਜ਼ਿੰਮੇਵਾਰੀ ਕਿਹਤੇ ਤੇ ਨਿਰਧਾਰਤ ਹੋਊਗੀ ਫਿਰ?
ਇਹ ਤਾਂ ਇੱਦਾਂ ਆ ਕਿ ਜਿਹੜੀ ਹੁਣ ਘਟੀਆ ਫੀਡ ਅਸੀਂ ਵਰਕਰ ਇੱਕ ਦੇ ਰਹੀ ਇੱਕ ਪਿੰਡ ਦੇ ਵਿੱਚ, ਉਹ ਵਰਕਰ ਦੇ ਉੱਤੇ ਹੀ ਲਗਾਇਆ ਜਾਊਗਾ ਕਿ ਇਹ ਵਧੀਆ ਕੁਆਲਿਟੀ ਦੀ ਨਹੀਂ ਜਾਂ ਐਕਸਪਾਇਰ ਦੇ ਦਿੱਤੀ ਸਾਡੇ ਬੱਚੇ ਨੂੰ ਤਾਂ ਹੀ ਸਾਡਾ ਬੱਚਾ ਬਿਮਾਰ ਹੋਇਆ ਆ। ਅਸੀਂ ਤਾਂ ਜਿਹੜੀ ਇਹ ਚੀਜ਼ ਦੀ ਜ਼ਿੰਮੇਵਾਰੀ ਅਸੀਂ ਆਪਣੇ ਵਿਭਾਗ ਨੂੰ ਦੇ ਰਹੇ ਹਾਂ ਕਿ ਸਾਡਾ ਵਿਭਾਗ ਹੀ ਇਸ ਚੀਜ਼ 'ਤੇ ਜ਼ਿੰਮੇਵਾਰ ਹੋਊਗਾ ਜੇ ਬੱਚਿਆਂ ਨੂੰ ਕੱਲ੍ਹ ਨੂੰ ਕਿਸੇ ਨੂੰ ਕੁਛ ਹੋ ਰਿਹਾ ਆ। ਪਰ ਜਿਹੜਾ ਸਾਡਾ ਵਿਭਾਗ ਆ ਉਹ ਅੱਖਾਂ ਬੰਦ ਕਰਕੇ ਬੈਠਾ ਹੋਇਆ ਆ, ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਜਿਹੜੀ ਫੀਡ ਆ ਇੰਨੀ ਟਾਈਮ ਤੋਂ ਗੰਦੀ ਆ ਰਹੀ ਆ ਔਰ ਘਟੀਆ ਕੁਆਲਿਟੀ ਦੀ ਆ ਰਹੀ ਆ। ਤੇ ਕਿੰਨੇ ਕਿੰਨੇ ਟਾਈਮ ਦੀ ਫੀਡ ਜਦੋਂ ਇੱਕ ਇੱਕ ਮਹੀਨਾ ਰਹਿ ਜਾਂਦਾ ਆ, ਉਸ ਇੱਕ ਮਹੀਨੇ ਦੇ ਵਿੱਚ ਸਾਨੂੰ ਕਹਿ ਦਿੰਦਾ ਕਹਿ ਦਿੱਤਾ ਜਾਂਦਾ ਕਿ ਜਿਹੜੀ ਫੀਡ ਆ ਉਹ ਤੁਸੀਂ ਲਾਭਪਾਤਰੀਆਂ 'ਚ ਵੰਡੀ ਜਾਵੇ, ਜਦ ਕਿ ਘੱਟੋ ਘੱਟ ਚਾਰ ਜਾਂ ਪੰਜ ਮਹੀਨਿਆਂ ਦਾ ਗੈਪ ਹੋਣਾ ਚਾਹੀਦਾ ਫੀਡ ਦੇ ਵਿੱਚ ਵੀ ਅਸੀਂ ਆਰਾਮ ਨਾਲ ਜਿਹੜੀ ਦੇ ਸਕੀਏ।
ਤੇ ਇਹ ਜਿਹੜੀ ਤੁਹਾਡੀ ਫੀਡ ਹੈਗੀ ਆ, ਜਦੋਂ ਦਿੰਦੇ ਆ ਲੋਕਾਂ ਨੂੰ, ਕਿਉਂਕਿ ਘਰਾਂ ਵਿੱਚ ਜਾਣ ਨੂੰ ਦਿੰਦੇ ਹੈਗੇ, ਮਾਪਿਆਂ ਦਾ ਉਹਨਾਂ ਦਾ ਕਿਹੋ ਜਿਹਾ ਰਿਸਪੌਂਸ ਆਉਂਦਾ ਫੀਡ ਦੇਖ ਕੇ ਫਿਰ?
ਹਾਂਜੀ, ਜਿਹੜੇ ਸਾਡੇ ਲਾਭਪਾਤਰੀ ਆ ਉਹ ਤਾਂ ਬਿਲਕੁਲ ਹੀ ਇਸ ਫੀਡ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਸਾਰੇ ਲਾਭਪਾਤਰੀ ਇਹੀ ਵਿਰੋਧ ਕਰਦੇ ਨੇ ਕਿ ਤੁਸੀਂ ਇਹ ਜਿਹੜੀ ਫੀਡ ਆ ਸਰਕਾਰ ਨੂੰ ਵਾਪਸ ਕੀਤੀ ਜਾਵੇ। ਉਹਨਾਂ ਨੂੰ ਇਹ ਕਿਹਾ ਜਾਵੇ ਵੀ ਜਿਹੜੀ ਅਸੀਂ ਇਹ ਫੀਡ ਆ ਅਸੀਂ ਖਾਣੀ ਪਸੰਦ ਨਹੀਂ ਕਰਦੇ ਹੈਗੇ। ਸਾਨੂੰ ਜੋ ਪਹਿਲਾਂ ਅੱਜ ਤੋਂ ਇੰਨੇ ਸਾਲ ਪਹਿਲਾਂ ਦਾ ਦਲੀਆ ਤੇ ਖਿਚੜੀ, ਦਲੀਆ ਤੇ ਖੀਰ ਸਾਡੇ ਸੈਂਟਰਾਂ ਦੇ ਵਿੱਚ, ਸੁੱਕਾ ਦੁੱਧ, ਖੰਡ, ਦਲੀਆ ਸਾਡੀਆਂ ਹੈਲਪਰਾਂ ਆਪ ਬਣਾ ਕੇ ਬੱਚਿਆਂ ਨੂੰ ਤਾਜ਼ਾ ਤਾਜ਼ਾ ਖਵਾਉਂਦੀਆਂ ਸੀਆਂ ਤੇ ਲਾਭਪਾਤਰੀਆਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਸੀ, ਉਹ ਲੈ ਕੇ ਜਾਂਦੀਆਂ ਸੀ ਸਾਡੇ ਕੋਲ ਡੋਲੂਆਂ ਦੇ ਵਿੱਚ ਤੇ ਉਹਨਾਂ ਨੂੰ ਉਹੀ ਖਾਣਾ ਪਸੰਦ ਆ। ਉਹ ਅੱਜ ਵੀ ਇਹੀ ਸਾਡੇ ਮੂਹਰੇ ਕਹਿੰਦੇ ਆ ਕਿ ਸਾਡੀ ਬੇਨਤੀ ਆ ਕਿ ਸਾਨੂੰ ਇਹ ਜਿਹੜੀ ਫੀਡ ਆ ਸਾਡੇ ਬੱਚਿਆਂ ਨੂੰ ਦਿੱਤੀ ਨਾ ਜਾਵੇ, ਕਿਉਂਕਿ ਸਾਡੇ ਬੱਚੇ ਇਹ ਫੀਡ ਬਿਲਕੁਲ ਲਾਈਕ ਨਹੀਂ ਕਰਦੇ। ਸਾਰਾ ਕੁਝ ਰੈਡੀਮੇਡ ਆ, ਸਾਨੂੰ ਆਪ ਪਕਾਇਆ ਹੋਇਆ ਭੋਜਨ ਜਿਹੜਾ ਸਾਨੂੰ ਕਹਿੰਦੇ ਕਿ ਤੁਸੀਂ ਬਣਾਓ ਸੈਂਟਰਾਂ 'ਚ, ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਇਹੀ ਫੀਡ ਖਾਣ।
ਅਗਲੀ ਕੀ ਰਣਨੀਤੀ ਆਂਗਣਵਾੜੀ ਵਰਕਰ ਵੱਲੋਂ ਤੁਸੀਂ ਹੁਣ ਬਣਾ ਰਹੇ ਹੈਗੇ ਆ?
ਸਾਡੀ ਇਹੀ ਹੈ ਕਿ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ, ਇਸ ਚੀਜ਼ ਤੇ ਅਸੀਂ ਵਿਰੋਧ ਕੀਤਾ ਜਾਊਗਾ ਤੇ ਜਿਹੜੇ ਸਾਡੇ ਲਾਭਪਾਤਰੀ ਜਿਹੜੇ ਇਹਨਾਂ ਫੀਡ ਨੂੰ ਖਾ ਰਹੇ ਨੇ, ਉਹ ਕਹਿੰਦੇ ਅਸੀਂ ਬਿਲਕੁਲ ਲੈਣੀ ਬੰਦ ਕਰ ਦਾਂਗੇ ਤੇ ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਲਾਭਪਾਤਰੀ ਵੀ ਸਾਡੇ ਨਾਲ ਸੜਕਾਂ ਤੇ ਉਤਰਨਗੇ, ਤਾਂ ਸਰਕਾਰ ਨੂੰ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ ਕਿ ਇਹ ਜਿਹੜੀ ਫੀਡ ਆ ਬੰਦ ਕੀਤੀ ਜਾਵੇ।
ਕਿਹਾ ਕਿ ਜੇ ਤੁਹਾਡੀ ਫੀਡ ਦੇ ਵਿੱਚ ਕੋਈ ਪ੍ਰੋਬਲਮ ਆਈ ਤੇ ਫੀਡ ਨੂੰ ਸਾਈਡ ਤੇ ਰੱਖ ਲਓ, ਜਿੱਦਾਂ ਤੁਹਾਡੇ ਸਿੱਟੀ ਗਈ ਉਦਾਂ ਹੀ ਚੱਕੀ ਜਾਊਗੀ। ਤੇ ਫਿਰ ਬਾਕੀ ਦੇ ਬਲਾਕਾਂ 'ਚ ਕਿਉਂ? ਰੁੜਕਾ ਵੀ ਤਾਂ ਨੂਰਮਹਿਲ ਦੇ ਨਾਲ ਹੀ ਆ, ਉਨੀ ਕਈ ਜਾਣੀ ਕਿ ਗਿਣਤੀ ਆ ਸੈਂਟਰਾਂ ਦੀ, ਉਨੇ ਕੀ ਬਰਾਬਰ ਬਰਾਬਰ ਲਾਭਪਾਤਰੀ ਆ, ਦਸ ਵੀ ਘੱਟ ਵੱਧ ਹੋਣਗੇ। ਪਰ ਕਿਉਂ ਇਹੋ ਜਿਹਾ? ਕਿਉਂਕਿ ਤੁਸੀਂ ਕਮਜ਼ੋਰ ਆ, ਤੁਹਾਨੂੰ ਸਟਰੋਂਗ ਹੋਣਾ ਹੋਊਗਾ, ਫਿਰ ਜਾ ਕੇ ਜਿਹੜਾ ਉਹ ਸਿਸਟਮ ਨੂੰ ਸਾਂਭਿਆ ਜਾਊਗਾ। ਨਹੀਂ ਤਾਂ ਸਿਸਟਮ ਤਾਂ ਪਹਿਲਾਂ ਥੋੜਾ ਖਿਲ ਰਿਹਾ ਸੀ, ਜਦੋਂ ਦੀ ਪੰਜਾਬ ਸਰਕਾਰ ਹੋਂਦ ਵਿੱਚ ਆਈ ਬਾਈ ਤੋਂ, ਉਦੋਂ ਤੋਂ ਲੈ ਕੇ ਵੱਧ ਖਿਲਰ ਗਿਆ। ਜਿਹੜੇ ਕਹਿੰਦੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ ਕਦੇ ਕੋਈ ਰਿਸ਼ਵਤ ਦੀ ਗੱਲ ਨਹੀਂ ਸੀ ਹੁੰਦੀ, ਪਰ ਅੱਜ ਸਾਡੇ ਦਫ਼ਤਰਾਂ ਨੇ ਏਜੰਟ ਪਾਲੇ ਹੋਏ ਆ, ਜਿਹੜੇ ਇੱਕ ਵਰਕਰ ਨੇ ਛੁੱਟੀ ਮਨਜ਼ੂਰ ਕਰਾਉਣੀ, ਇੱਕ ਹੈਲਪਰ ਨੇ ਛੁੱਟੀ ਮਨਜ਼ੂਰ ਕਰਾਉਣੀ ਵਿਦੇਸ਼ ਜਾਣ ਲਈ, ਜਿਹੜੀ ਸੁਪਰਵਾਈਜ਼ਰ ਨੂੰ ਸਿਰਫ ਛੁੱਟੀ ਦੇਣੀ ਹੁੰਦੀ, ਸੁਪਰ ਸੁਪਰਵਾਈਜ਼ਰ ਨੇ ਗਾਂਹ ਜਿਹੜੀ ਉਹ ਛੁੱਟੀ ਮਨਜ਼ੂਰ ਕਰਾਉਣੀ ਹੁੰਦੀ। ਤੇ ਸਾਥੀਓ, ਉਸ ਛੁੱਟੀ ਲਈ ਵੀ ਸਾਨੂੰ ਜਲੰਧਰ ਜਾਣ ਲਈ ਮਜਬੂਰ ਹੋਣਾ ਪਿਆ। ਤੇ ਅਸੀਂ ਜਲੰਧਰ ਛੁੱਟੀ ਕਿੱਦਾਂ ਮਨਜ਼ੂਰ ਹੁੰਦੀ ਆ, ਇਹ ਤੁਸੀਂ ਸਾਰੇ ਹੀ ਜਾਣਦੇ ਆ, ਇਹਦੇ ਵਿੱਚ ਕੋਈ ਦੱਸਣ ਦੀ ਲੋੜ ਨਹੀਂ ਹੈਗੀ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਆਪਣੇ ਆਪਣੇ ਥਾਈਂ ਆਪਣੇ ਆਪਣੇ ਲਾਭਪਾਤਰੀਆਂ ਨੂੰ ਜ਼ਰੂਰ ਨਾਲ ਜੋੜੋ, ਲਾਭਪਾਤਰੀਆਂ ਨੂੰ ਇਹ ਦੱਸੋ ਕਿ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਖਾਣਾ ਆ, ਜਦੋਂ ਦੀ ਪੰਜਾਬ ਸਰਕਾਰ ਆਈ ਆ, ਉਹ ਇੰਨਾ ਘਟੀਆ ਖਾਣਾ ਸਪਲਾਈ ਕਰ ਰਹੀ ਆ ਕਿ ਜਿਹੜਾ ਉਹ ਖਾਣ ਯੋਗ ਨਹੀਂ ਹੈ। ਜਿਹੜੇ ਪ੍ਰੈਸ ਵਾਲੇ ਆ, ਉਹਨਾਂ ਨੇ ਇੱਕ ਵੀਰ ਨੇ, ਤੁਹਾਨੂੰ ਪਤਾ ਕਿ ਇੱਕ ਚੈਨਲ ਨੇ ਲਗਾਤਾਰ ਹੀ ਇਹ ਲੋਕਾਂ ਤੱਕ ਪਹੁੰਚ ਕੀਤੀ ਕਿ ਲਾਭਪਾਤਰੀਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਜਿਹੜੀ ਦੇਸੀ ਘੇ ਦੀ ਵੇਰਕਾ ਦੀ ਪੰਜੀਰੀ ਸੀ, ਉਹ ਜਿਹੜੀ ਸੋਇਆਬੀਨ ਦੇ ਤੇਲ ਦੇ ਵਿੱਚ ਬਣੀ ਪੰਜੀਰੀ ਸਾਨੂੰ ਸਪਲਾਈ ਕੀਤੀ ਜਾਂਦੀ। ਸੋਇਆਬੀਨ ਦਾ ਜਿਹੜਾ ਤੇਲ ਆ ਜਾਂ ਜਿਹੜੀ ਇੱਕ ਕੀ ਹੁੰਦੀ ਆ ਹਿੰਗ, ਉਹ ਜਿਹੜੀ ਆ ਉਹ ਦਲੀਏ ਵਿੱਚ, ਖਿਚੜੀ ਦੇ ਵਿੱਚ ਉਹ ਰਲਾਈ ਗਈ ਆ, ਜਿਹਦੇ ਨਾਲ ਉਹ ਜਿਹੜੀ ਆ ਖਾਣ ਯੋਗ ਨਹੀਂ ਰਿਹਾ, ਕਿਉਂਕਿ ਉਸ ਤੇਲ ਦੀ ਕੋਈ ਮਨਿਆਦ ਆ ਅਤੇ ਉਹ ਮਨਿਆਦ ਪੁੱਗਿਆ ਜਿਹੜਾ ਤੇਲ ਆ ਫਿਰ ਉਹ ਨੁਕਸਾਨ ਕਰਦਾ। ਇਸ ਕਰਕੇ ਸਾਥੀਓ, ਜਿਹੜਾ ਕੋਈ ਵੀ ਬਣੀ ਆ ਫੀਡ, ਚਾਹੇ ਉਹ ਨਮਕੀਨ ਦਲੀਆ, ਚਾਹੇ ਮਿੱਠਾ ਦਲੀਆ ਅਤੇ ਚਾਹੇ ਜਿਹੜੀ ਆ ਪੰਜੀਰੀ ਪੰਜੀਰੀ ਅਤੇ ਚਾਹੇ ਖਿਚੜੀ, ਉਹ ਤਦ ਕਰਕੇ ਜਿਹੜੀ ਆ ਉਹ ਨੁਕਸਾਨਦਾਇਕ ਆ, ਹਮਕ ਮਾਰਦੀ ਆ। ਅਤੇ ਨਾਲ ਹੀ ਸਾਥੀਓ, ਜਿਹੜਾ ਪੰਜੀਰੀ ਸੀ ਪਹਿਲਾਂ ਆਉਂਦੀ, ਉਹਦੇ ਵਿੱਚ ਬੇਸਣ ਦੀ ਜ਼ਿਆਦਾ ਮਾਤਰਾ ਸੀਗੀ, ਪਰ ਹੁਣ ਸਿਰਫ ਇਕੱਲਾ ਆਟਾ ਹੀ ਆ, ਉਹ ਵੀ ਕੱਚਾ ਆ, ਉਹ ਵੀ ਆਟਾ ਭੁੰਨਿਆ ਨਹੀਂ ਹੈਗਾ। ਤੁਸੀਂ ਦੇਖੋ, ਗਲੇ ਨੂੰ ਲੱਗਦੀ ਆ। ਲਾਭਪਾਤਰੀ ਹਰ ਰੋਜ਼ ਜਿਹੜੀ ਆ ਉਹ ਸਾਨੂੰ ਸ਼ਿਕਾਇਤ ਕਰਦੇ ਆ। ਇਸ ਕਰਕੇ ਜਿਹੜੀ ਸੀ ਡੀ ਪੀ ਓ ਦੇ ਰਾਹੀਂ ਆਪਾਂ ਮੰਗ ਪੱਤਰ ਤਦ ਭੇਜਣ ਲੱਗੇ ਕਿ ਅੱਗੇ ਤੋਂ ਲੈ ਕੇ ਜਿਹੜੀ ਫੀਡ ਆਵੇ ਉਹ ਸਾਫ਼ ਸੁਥਰੀ ਆਵੇ, ਵਧੀਆ ਕੁਆਲਿਟੀ ਦੀ ਆਵੇ। ਇੱਦਾਂ ਨਾ ਹੋਵੇ ਕਿ ਉਹਦੇ ਵਿੱਚ ਕਦੇ ਕੁਛ ਨਿਕਲੇ ਅਤੇ ਕਦੇ ਉਹਦੇ ਵਿੱਚੋਂ ਕੁਛ ਨਿਕਲੇ। ਇਹ ਜੋ ਵੀ ਕੀਤਾ ਜਾ ਰਿਹਾ, ਇੱਦਾਂ ਲੱਗਦਾ ਜਿੱਦਾਂ ਸਰਕਾਰ ਜਾਣ ਬੁੱਝ ਕੇ ਮਾਰਕਫੈਡ ਕੰਪਨੀ ਨੂੰ ਵੀ ਫੇਲ ਕਰਨ ਲਈ, ਪ੍ਰਾਈਵੇਟ ਕਰਨ ਲਈ ਜਾਣੀ ਇਹ ਹੱਥ ਕੰਡੇ ਵਰਤ ਰਹੀ ਆ, ਜਿੱਥੋਂ ਤੱਕ ਇਹ ਸਾਬਤ ਹੋ ਰਿਹਾ ਕਿ ਇੱਦਾਂ ਕੋਈ ਇੰਨਾ ਅਣਜਾਣ ਨਹੀਂ ਮੁਲਾਜ਼ਮ ਜਿਹੜਾ ਉਹਨਾਂ ਦੀ ਪੈਕਿੰਗ ਕਰਦਾ ਅਤੇ ਉਹਦੇ ਵਿੱਚ ਉਹ ਇਕੱਲੀ ਪੰਜੀਰੀ ਦੇ ਵਿੱਚੋਂ ਕਈ ਵਾਰ ਇੰਨੇ ਇੰਨਾ ਵੱਡਾ ਕੁਛ ਨਾ ਕੁਛ ਨਿਕਲਦਾ, ਕਦੇ ਜਰਦਾ, ਕਦੇ ਕੁਛ ਬੀੜੀਆਂ ਜਾਂ ਇੰਨੇ ਇੰਨੇ ਵੱਡੇ ਜਿਹੜੇ ਦਾਤ ਆ ਉਹ ਨਿਕਲੇ ਆ। ਉਹ ਇਸ ਕਰਕੇ ਨਿਕਲੇ ਆ ਕਿ ਉਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਇਹ ਸਾਰਾ ਕੁਛ। ਤੋ ਸਾਥੀਓ, ਮੇਰੀ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਨੂੰ ਅਪੀਲ ਆ ਕਿ ਤੁਸੀਂ ਅੱਗੇ ਤੋਂ ਲੈ ਕੇ ਜਿਹੜੀ ਇਹ ਫੀਡ ਹੈ ਇਹਨੂੰ ਲਾਭਪਾਤਰੀਆਂ ਵਿੱਚ ਸਪਲਾਈ ਨਹੀਂ ਕਰਨਾ, ਅਤੇ ਬੇਸ਼ੱਕ ਉਹਦੀ ਤਰੀਕ ਹੈ ਅਤੇ ਬੇਸ਼ੱਕ ਨਹੀਂ ਹੈ, ਜੇ ਉਹ ਵਧੀਆ ਕੁਆਲਿਟੀ ਦੀ ਨਹੀਂ ਹੈਗੀ ਅਤੇ ਸੱਤ ਲਾਭਪਾਤਰੀਆਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਉਹਨਾਂ ਦੀ ਬਦੌਲਤ ਹੀ ਸਾਡਾ ਜਿਹੜਾ ਰੁਜ਼ਗਾਰ ਆ ਉਹ ਚੱਲ ਰਿਹਾ, ਉਹਦੇ ਨਾਲ ਹੀ ਸਾਡਾ ਰੁਜ਼ਗਾਰ ਬਚਿਆ ਰਹਿਣਾ। ਅਤੇ ਇਸ ਕਰਕੇ ਤੁਸੀਂ ਸਾਰੇ ਲਾਭਪਾਤਰੀਆਂ ਨੂੰ ਆਪਣੇ ਨਾਲ ਜੋੜੋ। ਧੰਨਵਾਦ।